ਇੱਕ ਜੰਗਲ 'ਚ ਕਬੂਤਰਾਂ ਦਾ ਰਾਜਾ ਸੀ ਚਿੱਤਰਗਰੀਵਨ। ਆਪਣੀ ਪਰਜਾ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ ਚਿੱਤਰਗਰੀਵਨ, ਤੇ ਉਹ ਸਾਰੇ ਉਸ ਨੂੰ ਕਰਦੇ ਸਨ। ਕਬੂਤਰਾਂ ਨੂੰ ਇਕੱਠਿਆਂ ਮਿਲ ਕੇ ਅਲੱਗ-ਅਲੱਗ ਥਾਵਾਂ ਤੇ ਉੱਡਣਾ ਬਹੁਤ ਜ਼ਿਆਦਾ ਪਸੰਦ ਹੁੰਦਾ ਹੈ। ਉਹ ਨਵੇਂ-ਨਵੇਂ ਸ਼ਹਿਰਾਂ ਤੇ ਪਿੰਡਾਂ ਦੀ ਸੈਰ ਕਰਦੇ ਸਨ। ਰਾਹ 'ਚ ਮਿਲ ਜਾਣ ਵਾਲੇ ਛੱਲੀ ਜਾਂ ਦਾਣੇ ਹੀ ਉਹਨਾਂ ਦਾ ਭੋਜਨ ਸੀ। ਇੱਕ ਦਿਨ ਉਹ ਸਾਰੇ ਇੱਕ ਜੰਗਲ ਦੇ ਉੱਤੋਂ ਦੀ ਲੰਘ ਰਹੇ ਸਨ। ਉੱਡਦੇ ਉੱਡਦੇ ਉਹਨਾਂ ਨੇ ਫੇਰ ਇੱਕ ਥਾਂ ਤੇ ਕੁਝ ਦਾਣੇ ਦੇਖੇ। ਚਿੱਤਰਗਰੀਵਨ ਉੱਥੇ ਜਾਣ ਲੱਗਿਆ। ਰਾਜਾ ਫਿਰ ਆਪਣੇ ਸਾਥੀਆਂ ਨੂੰ ਲੈ ਕੇ ਦਾਣਿਆਂ ਵੱਲ ਹੀ ਜਾਣ ਲੱਗ ਪਿਆ। ਚਿੱਤਰਗਰੀਵਨ ਅਤੇ ਉਹਦੇ ਸਾਥੀਆਂ ਨੂੰ ਦਾਣਿਆਂ ਵੱਲ ਆਉਂਦਿਆਂ ਰੁੱਖ ਤੇ ਕਾਂ ਕਿਤੇ ਦੂਰ ਬੈਠਿਆ ਵੇਖ ਰਿਹਾ ਸੀ। ਉਹਨਾਂ ਨੂੰ ਦਾਣਿਆਂ ਵੱਲ ਆਉਂਦਿਆਂ ਵੇਖ ਕੇ ਕਾਂ ਹੈਰਾਨ ਰਹਿ ਗਿਆ। ਕਾਂ ਉੱਡਦਾ ਹੋਇਆ ਸਿੱਧਾ ਉਹਨਾਂ ਦੇ ਕੋਲ ਗਿਆ ਤੇ ਚਿੱਤਰਗਰੀਵਨ ਨੂੰ ਦੱਸਿਆ, ਰਾਜਾ, ਤੁਸੀਂ ਇੱਥੇ ਦਾਣੇ ਖਾਣ ਆਏ ਹੋ ਤਾਂ ਤੁਹਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਇੱਥੇ ਇੱਕ ਸ਼ਿਕਾਰੀ ਨੇ ਜਾਲ ਵਿਛਾਇਆ ਹੋਇਆ ਹੈ। ਕਾਂ ਦੀ ਇਸ ਗੱਲ ਨੂੰ ਸੁਣ ਕੇ ਚਿੱਤਰਗਰੀਵਨ ਬਹੁਤ ਹੀ ਹੈਰਾਨ ਹੋ ਗਿਆ ਸੀ। ਮੈਂ ਚਿੱਤਰਗਰੀਵਨ, ਕਬੂਤਰਾਂ ਦਾ ਰਾਜਾ, ਮੈਂ ਤੇ ਮੇਰੇ ਸਾਥੀ ਬਹੁਤ ਦੂਰੋਂ ਉੱਡ ਕੇ ਇੱਥੇ ਪਹੁੰਚੇ ਹਾਂ। ਇਹ ਦਾਣੇ ਤਾਂ ਅਸੀਂ ਖਾ ਕੇ ਹੀ ਰਹਾਂਗੇ। ਇਹ ਸੁਣ ਕੇ ਕਾਂ ਨੇ ਉਹਨਾਂ ਨੂੰ ਫੇਰ ਬੇਨਤੀ ਕੀਤੀ, ਪਰ ਚਿੱਤਰਗਰੀਵਨ ਆਪਣੇ ਫੈਸਲੇ ਉੱਤੇ ਅੜਿਆ ਹੀ ਰਿਹਾ। ਚਿੱਤਰਗਰੀਵਨ ਅਤੇ ਉਹਦੇ ਸਾਥੀ ਕਾਂ ਦੀ ਗੱਲਾਂ ਨੂੰ ਬਿਨਾਂ ਸੁਣੇ ਹੀ ਦਾਣਿਆਂ ਨੂੰ ਖਾਣ ਲੱਗ ਗਏ। ਉਸੇ ਵੇਲੇ ਉਹਨਾਂ ਦੇ ਉੱਪਰ ਇੱਕ ਜਾਲ ਆ ਕੇ ਡਿੱਗ ਗਿਆ ਤੇ ਉਹ ਉਸ 'ਚ ਫਸ ਗਏ। ਉਦੋਂ ਹੀ ਉਹਨਾਂ ਨੂੰ ਆਪਣੀ ਇਸ ਗਲਤੀ ਦਾ ਅਹਿਸਾਸ ਹੋਣ ਲੱਗਿਆ ਸੀਗਾ। ਇਹ ਸਭ ਦੇਖਦਿਆਂ ਹੋਇਆਂ ਕਾਂ ਉਸ ਵਕਤ ਚਿੱਤਰਗਰੀਵਨ ਦੇ ਕੋਲ ਗਿਆ। ਮੈਨੂੰ ਮਾਫ ਕਰ ਦਿਓ ਕਾਂ, ਤੁਹਾਡੀ ਗੱਲ ਨੂੰ ਮੈਂ ਨਹੀਂ ਮੰਨਿਆ ਤੇ ਮੇਰੇ ਹੰਕਾਰ ਕਰਕੇ ਅਸੀਂ ਇੱਥੇ ਫਸ ਗਏ ਹਾਂ। ਹੁਣ ਬਚਣ ਦਾ ਕੋਈ ਤਰੀਕਾ ਤਾਂ ਦੱਸੋ। ਇਹ ਦੁਖੀ ਹੋਣ ਦਾ ਸਮੇਂ ਨਹੀਂ ਹੈ। ਇੱਥੋਂ ਬਚਣ ਦਾ ਕੋਈ ਤਰੀਕਾ ਸੋਚਦੇ ਹਾਂ। ਤੁਸੀਂ ਸਾਰੇ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਇਸ ਜਾਲ ਨੂੰ ਉੱਪਰ ਨੂੰ ਉਡਾਓ। ਜਾਲ ਨੂੰ ਉੱਪਰ ਲੈ ਜਾਓ, ਉੱਪਰ, ਉੱਪਰ। ਚਿੱਤਰਗਰੀਵਨ ਅਤੇ ਉਹਦੇ ਸਾਥੀਆਂ ਨੇ ਕਾਂ ਦੀ ਗੱਲ ਸੁਣ ਕੇ ਪੂਰੀ ਤਾਕਤ ਦੇ ਨਾਲ ਜਾਲ ਨੂੰ ਅਸਮਾਨ ਦੇ ਵੱਲ ਉਡਾ ਲਿਆ। ਉਹ ਉੱਡਦੇ ਹੋਏ ਚਿੱਤਰਗਰੀਵਨ ਦੇ ਇੱਕ ਦੋਸਤ ਚੂਹੇ ਦੇ ਘਰ ਦੇ ਬਾਹਰ ਪਹੁੰਚੇ।
ਪਿਆਰੇ ਦੋਸਤ, ਮੈਂ ਤੇ ਮੇਰੇ ਨਾਲ ਦੇ ਸਾਥੀ ਇਸ ਜਾਲ ਦੇ ਵਿੱਚ ਫਸ ਗਏ ਹਾਂ। ਇਸ ਜਾਲ ਨੂੰ ਕੱਟ ਕੇ ਸਾਡੀ ਰੱਖਿਆ ਕਰੋ। ਹੁਣ ਤੁਸੀਂ ਹੀ ਹੋ ਜੋ ਇਸ ਜਾਲ ਤੋਂ ਸਾਨੂੰ ਬਚਾ ਸਕਦੇ ਹੋ। ਵੇਖਿਆ, ਹੰਕਾਰ ਕਿਵੇਂ ਮੁਸੀਬਤਾਂ ਲਿਆਉਂਦਾ ਹੈ।